ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਰਮਜੀਤ ਅਨਮੋਲ। ਕਣਕਵਾਲ ਭੰਗੂਆਂ ਵਿਖੇ ਮਿਤੀ ਪੰਜ ਜਨਵਰੀ ਦੋ ਹਜ਼ਾਰ ਪੱਚੀ ਨੂੰ ਦਿਨ ਐਤਵਾਰ ਨੂੰ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਜੀ। ਸੋ ਜਿੰਨੇ ਵੀ ਦਾਨੀ ਸੱਜਣ ਨੇ, ਖੂਨਦਾਨੀ ਸੱਜਣ ਨੇ, ਸੋ ਅ, ਖੂਨਦਾਨ ਕਰ ਸਕਦੇ ਨੇ ਜੀ। ਔਰ ਸਿਆਣੇ ਕਹਿੰਦੇ ਖੂਨਦਾਨ ਮਹਾਂਦਾਨ, ਤੁਹਾਡੇ ਇੱਕ ਇੱਕ ਖੂਨ ਦੇ ਕਤਰੇ ਨਾਲ ਕਿਸੇ ਦੀ ਜਾਨ ਬਚ ਸਕਦੀ ਹੈ। ਸੋ ਜਿੰਨੇ ਵੀ ਮੇਰੇ ਭਰਾ ਨੇ, ਵੱਧ ਤੋਂ ਵੱਧ ਇਸ ਕੈਂਪ ਦੇ ਵਿੱਚ ਅ, ਸ਼ਿਰਕਤ ਕਰੋ ਔਰ ਇਹ ਮਨੁੱਖਤਾ ਦਾ ਕੰਮ ਹੈ ਜੀ। ਸਾਰੇ ਜਣੇ ਵੱਧ ਤੋਂ ਵੱਧ ਖੂਨਦਾਨ ਕਰੋ। ਕਣਕਵਾਲ ਭੰਗੂਆਂ ਵਿਖੇ ਪੰਜ ਜਨਵਰੀ ਦੋ ਹਜ਼ਾਰ ਪੱਚੀ ਦਿਨ ਐਤਵਾਰ।
ਸਤਿ ਸ੍ਰੀ ਅਕਾਲ ਦੋਸਤੋ, ਆਗਾਜ਼ ਵੈਲਫੇਅਰ ਕਲੱਬ ਪਿੰਡ ਕਣਕਵਾਲ ਭੰਗੂਆਂ, ਜ਼ਿਲ੍ਹਾ ਸੰਗਰੂਰ ਵੱਲੋਂ ਸਾਲਾਨਾ ਅਹ, ਮੇਲੇ ਨੂੰ ਸਮਰਪਿਤ, ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਦੂਸਰਾ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਸਾਰੇ ਸਤਿਕਾਰਯੋਗ ਮਿੱਤਰ ਨੇ ਜੋ, ਸੱਜਣ ਨੇ ਜੋ ਖੂਨਦਾਨ ਕਰਨਾ ਚਾਹੁੰਦੇ ਨੇ, ਇਸ ਖੂਨਦਾਨ ਕੈਂਪ ਦੇ ਵਿੱਚ ਆਓ। ਆਪਾਂ ਵੀ ਆਪਣਾ ਜਿਹੜਾ ਬਣਦਾ ਯੋਗਦਾਨ ਪਾਈਏ, ਖੂਨਦਾਨ ਕਰੀਏ, ਤਾਂ ਕਿ ਆਪਾਂ ਕਿਸੇ ਨਾ ਕਿਸੇ ਲੋੜਵੰਦ ਸੱਜਣ ਦੇ ਕੰਮ ਆ ਸਕੀਏ। ਸਥਾਨ ਹੈ ਜੋ ਅ, ਸ਼੍ਰੀ ਗੁਰੂ ਤੇਗ ਬਹਾਦਰ ਧਰਮਸ਼ਾਲਾ, ਪਿੰਡ ਕਣਕਵਾਲ ਭੰਗੂਆਂ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਾਜ਼ ਵੈਲਫੇਅਰ ਕਲੱਬ ਪਿੰਡ ਕਣਕਵਾਲ ਭੰਗੂਆਂ ਵੱਲੋਂ ਸਾਲਾਨਾ ਜੋੜ ਮੇਲੇ ਨੂੰ ਸਮਰਪਿਤ ਦੂਜਾ ਵਿਸ਼ਾਲ ਖੂਨਦਾਨ ਕੈਂਪ ਪੰਜ ਜਨਵਰੀ ਨੂੰ ਧਰਮਸ਼ਾਲਾ ਨੇੜੇ ਗੁਰਦੁਆਰਾ ਪਾਤਸ਼ਾਹੀ ਨੌਵੀਂ ਵਿੱਚ ਲਾਇਆ ਜਾ ਰਿਹਾ ਹੈ। ਸੋ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਵੀ ਇਸ ਕੈਂਪ ਦੇ ਵਿੱਚ ਆਪਣਾ ਯੋਗਦਾਨ ਪਾਓ, ਆਪਣਾ ਖੂਨਦਾਨ ਕਰੋ, ਤਾਂ ਕਿ ਤੁਹਾਡਾ ਖੂਨ ਕਿਸੇ ਦੀ ਜਾਨ ਬਚਾ ਸਕੇ। ਸੋ ਵੱਧ ਤੋਂ ਵੱਧ ਇਸ ਵਿੱਚ ਹਿੱਸਾ ਲਓ ਜੀ। ਬਹੁਤ ਬਹੁਤ ਧੰਨਵਾਦ ਜੀ, ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਜੱਗੀ ਜਗਸੀਰ। ਆਗਾਜ਼ ਵੈਲਫੇਅਰ ਕਲੱਬ ਕਣਕਵਾਲ ਭੰਗੂਆਂ ਵੱਲੋਂ ਮਿਤੀ ਪੰਜ ਜਨਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਕਹਿੰਦੇ ਆ ਕਿ ਖੂਨਦਾਨ ਮਹਾਂਦਾਨ। ਸੋ ਪੰਜ ਜਨਵਰੀ ਦੋ ਹਜ਼ਾਰ ਪੱਚੀ ਨੂੰ ਖੂਨਦਾਨ ਕਰਨ ਲਈ ਜ਼ਰੂਰ ਪਹੁੰਚੋ ਪਿੰਡ ਕਣਕਵਾਲ ਭੰਗੂਆਂ, ਆਗਾਜ਼ ਵੈਲਫੇਅਰ ਕਲੱਬ ਕਣਕਵਾਲ ਭੰਗੂਆਂ ਵੱਲੋਂ ਮਿਤੀ ਪੰਜ ਜਨਵਰੀ ਦੋ ਹਜ਼ਾਰ ਪੱਚੀ। ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਰਣਜੀਤ ਮਾਨ ਨਕੋਦਰ ਤੋਂ। ਬਹੁਤ ਖੁਸ਼ੀ ਦੀ ਗੱਲ ਹੈ ਕਿ ਕਣਕਵਾਲ ਭੰਗੂਆ ਸੰਗਰੂਰ ਵੱਲੋਂ ਆਗਾਜ਼ ਵੈਲਫੇਅਰ ਸੁਸਾਇਟੀ ਵੱਲੋਂ ਦੂਜਾ ਵਿਸ਼ਾਲ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਬਹੁਤ ਵੱਡੇ ਪੱਧਰ ਤੇ ਹਰ ਸਾਲ ਲਗਾਉਂਦੇ ਆ। ਇਹ ਇਹਨਾਂ ਦਾ ਦੂਸਰਾ ਕੈਂਪ ਹੈ, ਜਿਹਦੇ ਵਿੱਚ ਬਹੁਤ ਸਾਰੇ ਸਪੋਰਟਰ ਨੇ ਜਿਨ੍ਹਾਂ ਨੇ ਅ, ਗਰੀਬਾਂ ਦੀ ਮਦਦ ਲਈ ਅੱਗੇ ਆ ਕੇ ਖੂਨਦਾਨ ਕੈਂਪ ਪਹਿਲਾਂ ਵੀ ਕੀਤਾ ਤੇ ਹੁਣ ਵੀ ਕਰਨ ਜਾ ਰਹੇ ਨੇ। ਤਾਂ ਮੈਂ ਆਗਾਜ਼ ਵੈਲਫੇਅਰ ਸੁਸਾਇਟੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਔਰ ਸਾਡੇ ਮਿੱਤਲ ਸਾਹਿਬ ਉਹਨਾਂ ਟੀਮ ਵੱਲੋਂ ਜਿੰਨੇ ਵੀ ਸਾਥੀ ਪਹੁੰਚ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਡੇ ਲਖਵਿੰਦਰ ਜੀ, ਅ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਅੱਛੇ ਸਪੋਰਟਰ ਨੇ ਇਸ ਕੈਂਪ ਦੇ ਵਿੱਚ। ਔਰ ਮੈਂ ਪੁਰਜ਼ੋਰ ਅਪੀਲ ਕਰਦਾ ਕਿ ਇਹਨਾਂ ਦੇ ਨਾਲ ਸੰਪਰਕ ਕਰੋ, ਜਿਹੜੇ ਖੂਨਦਾਨ ਕਰਨਾ ਚਾਹੁੰਦੇ ਨੇ, ਜਿਹੜੇ ਇੱਛੁਕ ਨੇ, ਜਿਹੜੇ ਕਿਸੇ ਦੀ ਮਦਦ ਕਰਨ ਦੇ ਇੱਛੁਕ ਨੇ, ਸੋ ਇਹਨਾਂ ਦੇ ਨਾਲ ਸੰਪਰਕ ਕਰੋ ਪੰਜ ਜਨਵਰੀ ਨੂੰ ਕਣਕਵਾਲ ਭੰਗੂਆ ਸੰਗਰੂਰ ਵਿਖੇ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕੁਲਦੀਪ ਕੰਡਿਆਰਾ ਜੀ। ਆਗਾਜ਼ ਵੈਲਫੇਅਰ ਕਲੱਬ ਵੱਲੋਂ ਪੰਜ ਜਨਵਰੀ ਨੂੰ ਐਤਵਾਰ ਨੂੰ ਪਿੰਡ ਕਣਕਵਾਲ ਭੰਗੂਆਂ ਵਿਖੇ ਦੂਜਾ ਵਿਸ਼ਾਲ ਖੂਨਦਾਨ ਕੈਂਪ ਲਾਇਆ ਜਾ ਰਿਹਾ ਜੀ। ਇਹ ਅ, ਕੈਂਪ ਲੱਗ ਰਿਹਾ ਸ੍ਰੀ ਗੁਰੂ ਤੇਗ ਬਹਾਦਰ ਧਰਮਸ਼ਾਲਾ ਨੇੜੇ ਗੁਰਦੁਆਰਾ ਸ੍ਰੀ ਪਾਤਸ਼ਾਹੀ ਨੌਵੀਂ। ਤੇ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਇਸ ਖੂਨਦਾਨ ਕੈਂਪ ਤੇ ਪਹੁੰਚੋ ਤੇ ਵੱਧ ਤੋਂ ਵੱਧ ਖੂਨਦਾਨ ਕਰੋ ਜੀ।
ਸਤਿ ਸ਼੍ਰੀ ਅਕਾਲ ਜੀ। ਪਿੰਡ ਕਣਕਵਾਲ ਭੰਗੂਆਂ ਵੱਲੋਂ ਪੰਜ ਜਨਵਰੀ ਦੋ ਹਜ਼ਾਰ ਪੱਚੀ ਨੂੰ ਇੱਕ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਸੋ ਨੌਜਵਾਨ ਮੁੰਡੇ ਕੁੜੀਆਂ ਨੂੰ ਸਭ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਹਿੱਸਾ ਪਾਓ ਖੂਨਦਾਨ ਕੈਂਪ ਦੇ ਵਿੱਚ, ਤਾਂ ਕਿ ਕਿਸੇ ਲੋੜਵੰਦ ਦੀ ਜਾਨ ਬਚਾਈ ਸ- ਜਾ ਸਕੇ। ਖੂਨ ਨਾਲੋਂ ਨਾ ਵੱਡਾ ਦਾਨ ਕੋਈ, ਦੇਖੋ ਘੁੰਮ ਕੇ ਵਿੱਚ ਜਹਾਨ ਲੋਕੋ। ਸਾਡੀ ਨਾਲ ਮਿਹਰ ਦੇ ਬਚ ਜਾਂਦੀ ਕਿਸੇ ਬੰਦੇ ਦੀ ਕੀਮਤੀ ਜਾਨ ਲੋਕੋ। ਬੰਦਾ ਭੁੱਲ ਨਾ ਸਕਦਾ ਉਮਰ ਸਾਰੀ, ਕਰ ਦਈਏ ਜੇ ਰੱਤਾ ਅਹਿਸਾਨ ਲੋਕੋ। ਰਾਜ ਲਹਿੜੀ ਪਛਾਣ ਕੇ ਫਰਜ਼ ਵੱਡਾ, ਆਜੋ ਕਰੀਏ ਖੂਨ ਦਾ ਦਾਨ ਲੋਕੋ। ਰਾਜ ਲਹਿੜੀ ਪਛਾਣ ਕੇ ਫਰਜ਼ ਵੱਡਾ, ਆਜੋ ਕਰੀਏ ਖੂਨ ਦਾ ਦਾਨ ਲੋਕੋ। ਪੰਜ ਜਨਵਰੀ ਦੋ ਹਜ਼ਾਰ ਪੱਚੀ ਕਣਕਵਾਲ ਭੰਗੂਆਂ, ਜ਼ਿਲ੍ਹੇ ਸੰਗਰੂਰ ਦੇ ਵਿੱਚ ਜ਼ਰੂਰ ਖੂਨਦਾਨ ਕਰਨ ਪਹੁੰਚਿਓ ਜੀ।